ਸਤਾਈ ਲੀਟਰ ਚੋਂਦੇ ਰਿਆਂ ਕਰੇ?
ਹਾਂਜੀ ਹਾਂਜੀ ਹਾਂਜੀ।
ਕਲੀਅਰ ਰੂਟੀਨ ਚ?
ਹਾਂਜੀ, ਕਲੀਅਰ ਚੋਇਆ ਜਮਾ।
ਠੀਕ ਹੈ ਗੱਲ।
ਦੁੱਧ ਦਾ ਪੈਂਤੀ ਲੀਟਰ ਚੋਇਆ ਆਪਾਂ ਜੀ।
ਠੀਕ ਹੈ ਗੱਲ, ਇਹ ਵੀ ਆਪਣੀ ਚੋਈ ਵੀ ਆ।
ਹਾਂਜੀ ਹਾਂਜੀ।
ਠੀਕ ਹੈ ਗੱਲ, ਦੁੱਧ ਬਾਈ ਕਹਿੰਦਾ ਇਹਦਾ ਵੀ ਪੈਂਤੀ ਕਿਲੋ ਚੋਇਆ। ਲੈ ਸੱਜਣੋ, ਪਿੰਡ ਧੂਰਕੋਟ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲੇ ਤੋਂ ਨਾ ਦੋ ਗਾਵਾਂ ਲੱਗੀਆਂ ਦਿਖਾਉਣ। ਇੱਕ ਤਾਂ ਕੈਮਰੇ ਸਾਹਮਣੇ ਦੇਖੀ ਜਾਂਦੇ ਹੋ, ਦੁੱਧ ਬਾਈ ਕਹਿੰਦਾ ਸਤਾਈ ਕੇਜੀ ਘਰੇ ਚੋਇਆ ਵਿਆ, ਤੇ ਇੱਕ ਬੈੜ ਮੰਨ ਲਓ ਆਹ ਦਿਖਾ ਦਾਂਗੇ। ਇਹਦਾ ਬਾਈ ਕਹਿੰਦਾ ਮਿਲਕ ਰਿਕਾਰਡ ਹੈਗਾ ਪੈਂਤੀ ਕੇਜੀ ਦਾ, ਤੇ ਇਹ ਕੱਚੀ ਆ, ਤੇ ਇਹ ਬੈੜ ਆ ਗਈ ਬਿਲਕੁਲ ਤਿਆਰੀ 'ਚ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾਓ ਫਿਰ ਇੱਧਰਲੇ ਬੰਨੇ। ਹੋਰ ਕੀ ਹਾਲ ਆ ਜੀ?
ਠੀਕ ਹੈ ਜੀ, ਵਧੀਆ। ਸਤਿ ਸ਼੍ਰੀ ਅਕਾਲ ਬਾਈ।
ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਆ ਨਾਮ ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਨਾਮ ਗੁਰਸੇਵਕ ਸਿੰਘ ਜੀ, ਪਿੰਡ ਧੂਰਕੋਟ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਫੋਨ ਨੰਬਰ ਅਠਾਸੀ ਤਿੰਨ ਸਤੱਤਰ ਤਰਾਨਵੇਂ ਜ਼ੀਰੋ ਜ਼ੀਰੋ ਛੇ।
ਨੰਬਰ ਹਾਂਜੀ ਤਿਰਾਨਵੇਂ ਜ਼ੀਰੋ ਜ਼ੀਰੋ ਛੇ।
ਹਾਂਜੀ
ਤੇ ਬਾਈ ਘਰ ਦੀਆਂ ਨੇ ਬੜਾ ਦੋਨੇ ਇਹ?
ਹਾਂਜੀ ਵੀਰੇ, ਆਪਾਂ ਲਈਆਂ ਸੀਗੀਆਂ, ਆਹ ਦੂਜੇ ਸੂਏ ਲਈ ਸੀਗੀ ਆਪਾਂ ਬੈੜ, ਤੇ ਉਹ ਉਹ ਵੀ ਦੂਜੇ ਸੂਏ ਲਈ ਸੀਗੀ, ਉਹ ਤੀ- ਦੋਨੇ ਤੀਜੇ ਸੂਣੀਆਂ ਨੇ ਇਹ।
ਠੀਕ ਆ ਜੀ। ਜੇ ਗੱਲ ਕਰ ਲਈਏ ਘਰੇ ਚੋਈਆਂ ਵੀ ਆ।
ਹਾਂ, ਚੋਈਆਂ ਹੋਈਆਂ ਨੇ ਜੀ।
ਠੀਕ ਆ ਗੱਲ, ਸ਼ੁਰੂਆਤ ਫਿਰ ਇੱਕ ਨੰਬਰ ਤੋਂ ਕਰ ਲਈਏ। ਆ ਇੱਕ ਨੰਬਰ ਦੇ ਮੰਨ ਲਓ ਲੱਗਿਆ ਦਿਖਾਉਣ ਤੁਹਾਨੂੰ, ਇਹ ਮੰਨ ਲਓ ਫੁੱਲ ਵੱਡੇ ਕੱਦ ਕਾਠ ਵਾਲੀ ਬੈੜ ਦਿਖਾ ਦਾਂਗੇ।
ਹਾਂਜੀ ਹਾਂਜੀ।
ਸੂਆ ਬਾਈ?
ਸੂਆ ਇਹ ਤੀਜਾ ਸੂੰਦੀ ਹੈ ਜੀ।
ਸੂਆ ਤੀਜਾ, ਤੇ ਦਿਨ ਕਿੰਨੇ ਕੱਢ ਦੂਗੀ ਬਾਈ?
ਦਿਨ ਵਾਸਤੇ ਤਿਆਰੀ ਜੀ ਮੰਨ ਕੇ ਚੱਲੋ ਜੀ, ਬਸ ਇੱਕ ਦੋ ਦਿਨ ਕੱਟੂਗੀ ਇਹ ਸੂਣ ਚ।
ਠੀਕ ਆ ਗੱਲ। ਸੀਮਨ ਪਤਾ ਕਿਹੜਾ ਲੱਗਾ ਬਾਈ ਦੇ?
ਸੀਮਨ ਲੱਗਿਆ ਚੰਗੇ ਆ ਸੀਮਨ, ਡਾਕਟਰ ਨੂੰ ਪਤਾ, ਮੈਂ ਉਹ ਤੋਂ ਪੁੱਛ ਕੇ ਆਪਾਂ ਕਰ ਲਾਂਗੇ ਗੱਲਬਾਤ ਉਹਦੇ ਨਾਲ, ਡਿਟੇਲ ਦੇ ਦਾਂਗੇ।
ਪੁੱਛ ਕੇ ਡਿਟੇਲ ਦੇ ਦਾਂਗੇ।
ਉਹਨੂੰ ਲੱਗਿਆ ਚੰਗੇ ਆ ਸੀਮਨ। ਖੈਰ
ਠੀਕ ਆ ਗੱਲ। ਕਿੰਨੇ ਦਿਨ ਬਾਕੀ ਦੱਸਿਆ ਬਾਈ ਦੇ?
ਬਸ ਇੱਕ ਦੋ ਦਿਨ ਹੀ ਆ ਦਿਨ ਪੂਰੇ ਨੂੰ ਇਹਦੇ।
ਆ ਇੱਕ ਦੋ ਦਿਨ ਕੱਢ ਦੂ ਬਾਈ ਕਹਿੰਦਾ। ਲੇਵਾ ਇਹ ਮੰਨ ਲਓ ਮੰਨ ਲਓ ਵੀ ਅੱਗੇ ਪਿੱਛੇ ਦਾ ਰੱਖਦੀ ਆ, ਤੇ ਆ ਗਈ ਫੁੱਲ ਵੱਡੀ। ਤੇ ਦੁੱਧ ਸਤਾਈ ਲੀਟਰ ਚੋਂਦੇ ਰਿਆਂ ਕਰੇ ਕਲੀਅਰ ਰੂਟੀਨ ਚ?
ਦੁੱਧ ਦਾ ਆਪਾਂ ਸਤਾਈ ਲੀਟਰ ਚ ਹੋਇਆ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ, ਕਲੀਅਰ ਚ ਹੋਇਆ ਜਮਾ।
ਠੀਕ ਆ ਗੱਲ, ਤੋਰ ਦੋ ਜੀ ਖੋਲ ਕੇ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਕੱਦ ਆ ਗਿਆ ਫੁੱਲ ਵੱਡਾ, ਸੂਆ ਰਹੂਗੀ ਤੀਜਾ, ਤੇ ਬਾਕੀ ਲੇਵਾ ਇਹ ਮੰਨ ਲਓ ਬਿਲਕੁਲ ਫਿਕਸ ਜਿਹਾ ਆਰਡਰ ਰੱਖੂ ਨਾਲ ਲੱਗਮਾ ਜਾ। ਤੇ ਦੁੱਧ ਜਿਵੇਂ ਬਾਈ ਨੇ ਦੱਸਿਆ ਵੀ ਸਤਾਈ ਕਿਲੋ ਦੇ ਲਗਭਗ ਇਹਦਾ ਚੋਇਆ ਵੇ ਆ, ਘਰ ਦੀ ਵਹਿੜਾ, ਕੋਈ ਖਰੀਦੀ ਨਹੀਂ ਬਈ ਕਿਤੋਂ, ਸਾਰਾ ਸੂਆ ਬਾਈ ਕਹਿੰਦਾ ਚੋਈ ਵੀ ਆ। ਤੇ ਬਾਕੀ ਇੱਥੋਂ ਚੈੱਕ ਕਰ ਸਕਦੇ ਹੋ, ਉੱਤੋਂ ਬਿਲਕੁਲ ਸਟੇਟ ਰਹੂਗੀ, ਲੈਗ ਸਕੋਰ ਦੀ ਰਹੂਗੀ ਮਜ਼ਬੂਤ, ਤੇ ਹਾਈਟ ਰਹੂਗੀ ਫੁੱਲ ਵੱਡੀ।
ਆ ਜਾ।
ਆ ਲੈ ਚੱਲ ਅੰਦਰਲੇ ਬੰਨੇ ਬਾਈ। ਤੇ ਬਾਕੀ ਇੱਥੇ ਤੋਂ ਆਰਡਰ ਚੈੱਕ ਕਰ ਸਕਦੇ ਹੋ। ਕਿੰਨੇ ਦਿਨ ਬਾਕੀ ਦੱਸਿਆ ਬਾਈ ਦੇ?
ਬਸ ਤਿੰਨ ਦਿਨ ਮੰਨ ਕੇ ਚੱਲੋ ਜੀ ਬਸ।
ਆ ਦੋ ਤੋਂ ਤਿੰਨ ਦਿਨ ਕੱਢ ਦੂ ਨਾ।
ਹਾਂਜੀ ਹਾਂਜੀ।
ਆ ਦੋ ਤੋਂ ਤਿੰਨ ਦੇ ਲਗਭਗ ਦਿਨ ਬਾਈ ਕਹਿੰਦਾ ਕੱਢ ਦੂ। ਤੇ ਚਵਾਈ ਦੀ ਕਿਵੇਂ ਆ ਬਾਈ ਇਹ?
ਚਵਾਈ ਦੀ ਬਿਲਕੁਲ ਓਕੇ ਆ ਜੀ। ਤੇ ਇੱਕ ਮਾੜਾ ਜਿਹਾ ਆਪਾਂ ਦੱਸ ਦਈਏ ਗੱਲ ਵੀ ਇਹਦਾ ਇੱਕ ਥਣ ਥੋੜਾ ਪਾਉਣਾ, ਬਾਕੀ ਸਾਰੇ ਓਕੇ ਆ ਜੀ।
ਹਾਂਜੀ, ਓਕੇ। ਅਗਲਾ ਥਣ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇੱਧਰਲੇ ਬੰਨੇ ਤੁਹਾਨੂੰ ਚੈੱਕ ਕਰਾ ਦੂੰਗਾ, ਪਰ ਸਾਈਜ਼ 'ਚ ਨਹੀਂ ਪਤਾ ਲੱਗਦਾ ਨਾ।
ਹਾਂਜੀ ਹਾਂਜੀ, ਸਾਇਜ਼ ਦੇ ਵਿੱਚ ਇੱਕੋ ਜਿਹੀ ਦਿਖਾਊਗੀ ਚਾਰੇ ਜੀ।
ਆ ਸਾਈਜ਼ ਦੇ ਵਿੱਚ ਤੁਹਾਨੂੰ ਇਹ ਮੰਨ ਲਓ ਮੰਨ ਲਓ ਉਰਲਾ ਥਣ ਹੈ, ਇੱਕੋ ਜਿਹੀ ਲੱਗਣਗੇ, ਪਰ ਉਹ ਬਾਈ ਕਹਿੰਦਾ ਆਪਾਂ ਦੱਸ ਕੇ ਦੇਣੀ ਆ ਯਾਰ, ਜਿਹੜੇ ਵੀ ਭਰਾ ਨੂੰ ਦੇਣੀ ਆ ਚੀਜ਼ ਉਹ ਤੁਸੀਂ ਪਾਉਣਾ ਮੰਨ ਲਿਓ। ਹੋ ਸਕਦਾ ਵੀ ਇਸ ਵਾਰੀ ਪੂਰਾ ਵੀ ਨਿਕਲਿਆ ਵੇ ਨਾ।
ਐਸਾ ਵੀ ਪੂਰਾ ਵੀ ਕਰਦੇ ਕੋਈ ਪਤਾ ਨਹੀਂ ਜੀ।
ਹਾਂ, ਕਿਉਂਕਿ ਪਿਛਲੇ ਸਾਲ ਬਾਈ ਨੇ ਜਿੰਨਾ ਕਿ ਇਹਦਾ ਚੋਇਆ ਪਾਉਣਾ ਚੋਇਆ ਪਾਉਣਾ ਹੀ ਬਾਈ ਕਹਿੰਦਾ ਦੱਸ ਦੇਣਾ। ਤੇ ਰੇਟ ਇਹਦਾ ਬਿਲਕੁਲ ਜਾਇਜ਼ ਜਿਹਾ ਕਰਾ ਦਾਂਗੇ। ਕੀ ਰੇਟ ਰਹੂਗਾ ਬਾਈ ਫਿਕਸ ਜਿਹਾ ਇਹਦਾ?
ਜਾਇਜ਼ ਅੱਸੀ ਹਜ਼ਾਰ ਰੁਪਿਆ ਜੀ, ਫਿਕਸ ਆ ਰੇਟ ਹੀ ਹੈ ਜਮਾ, ਬਸ ਇਹ ਤੋਂ ਮਾਨਤਾ ਨਹੀਂ ਹੋਊਗਾ ਜੀ।
ਅੱਸੀ ਹਜ਼ਾਰ। ਠੀਕ ਹੈ ਗੱਲ।
ਹਾਂਜੀ
ਤੇ ਦੁੱਧ ਕਹਿ ਲਈਏ ਵੀ ਆਪਾਂ ਚੋਇਆ ਸਤਾਈ ਕਿਲੋ। ਆ ਦੁੱਧ ਦੇ ਹਿਸਾਬ ਨਾਲ ਤਾਂ ਮੈਂ ਕਹੂੰਗਾ ਬਾਹਲਾ ਜਾਇਜ਼ ਜਿਹਾ ਰੇਟ ਹੈ।
ਹਾਂਜੀ ਹਾਂਜੀ ਹਾਂਜੀ। ਬਸ ਜਾਇਜ਼ ਹੀ ਕਰਨਾ ਜੀ ਰੇਟ ਆਪਾਂ।
ਠੀਕ ਹੈ ਗੱਲ। ਛੋਟ ਛੱਪਾ ਹੋ ਜੂ ਇਹ ਚੋਂ?
ਹਾਂ, ਛੋਟ ਕਰ ਦਾਂਗੇ ਜੀ।
ਠੀਕ ਹੈ ਗੱਲ। ਤੇ ਹੁਣ ਤੋਰ ਦੋ ਦੋ ਨੰਬਰ ਵਾਲੀ ਖੋਲ ਕੇ ਜੀ। ਇਹ ਕਿਹੜਾ ਸੂਆ ਸੂੰਦੀ ਆ ਬਾਈ?
ਇਹ ਵੀ ਤੀਜਾ ਸੂੰਦੀ ਹੈ ਜੀ।
ਆ ਲੈ ਆਓ ਬਾਹਰਲੇ ਬੰਨੇ।
ਤੇ ਸੂਆ ਬਾਈ ਕਹਿੰਦਾ ਇਹ ਵੀ ਤੀਜਾ ਸੂੰਦੀ ਆ, ਢਾਂਚਾ ਇਹਦਾ ਵੀ ਕਮਾਲ ਦਾ। ਤੇ ਇਹਦੇ ਬਾਈ ਕਿੰਨੇ ਦਿਨ ਬਾਕੀ ਨੇ?
ਇਹ ਹਜੇ ਹਫਤਾ ਲੈ ਜੂ ਜੀ।
ਇੱਕ ਹਫਤਾ।
ਹਾਂਜੀ।
ਤੇ ਨਸਾਂ ਨੁਸਾਂ ਚੰਗੀਆਂ ਲੇਵੇ ਤੇ ਹਨਾ?
ਹਾਂਜੀ ਹਾਂਜੀ, ਦੁੱਧ ਦਾ ਪੈਂਤੀ ਲੀਟਰ ਚੋਇਆ ਆਪਾਂ ਜੀ।
ਠੀਕ ਹੈ ਗੱਲ, ਇਹ ਵੀ ਆਪਣੀ ਚੋਈ ਵੀ ਆ।
ਹਾਂਜੀ ਹਾਂਜੀ।
ਠੀਕ ਹੈ ਗੱਲ, ਦੁੱਧ ਬਾਈ ਕਹਿੰਦਾ ਇਹਦਾ ਵੀ ਪੈਂਤੀ ਕਿਲੋ ਚੋਇਆ ਤੇ ਉੱਤੋਂ ਮੰਨ ਲਓ ਇਹ ਵੀ ਬਿਲਕੁਲ ਸਟੇਟ ਰਹੂਗੀ। ਤੇ ਅਗਲੇ ਬੰਨੇ ਆਰਡਰ ਚੈੱਕ ਕਰ ਸਕਦੇ ਹੋ, ਮੰਨ ਲਓ ਨਸਾਂ ਦਾ ਜਾਲ ਹੀ ਆ ਗਿਆ। ਕੇਰਾਂ ਹੋਰ ਘੁਮਾ ਲਾ ਬਾਈ ਇੱਥੋਂ, ਘੁਮਾ ਲਾ ਘੁਮਾ ਲਾ, ਇੱਕ ਵਾਰੀ ਹੋਰ ਘੁਮਾ ਦੇ। ਕਿੰਨੇ ਦਿਨ ਬਾਕੀ ਨੇ ਇਹਦੇ?
ਇਹਦੇ ਹਫਤਾ ਲੈ ਜੂ ਜੀ ਇਹ।
ਇੱਕ ਹਫਤਾ।
ਹਾਂਜੀ।
ਆ ਲੈ ਚੱਲ ਲੈ ਚੱਲ, ਇਧਰਲੇ ਬੰਨੇ ਘੁਮਾ ਲਾ। ਤੇ ਬਾਕੀ ਇੱਥੋਂ ਚੈੱਕ ਕਰ ਸਕਦੇ ਹੋ, ਬਿਲਕੁਲ ਸਟੇਟ ਆ, ਸੂਆ ਤੀਜਾ। ਤੇ ਜਿਹੜਾ ਮਿਲਕ ਰਿਕਾਰਡ ਆ ਉਹ ਇਹਦਾ ਹੈਗਾ ਪੈਂਤੀ ਕੇਜੀ ਦਾ। ਇਹਦਾ ਦੁੱਧ ਵੀ ਬਾਈ ਕਹਿੰਦਾ ਚੋਇਆ ਵਿਆ। ਸੀਮਨ ਬਾਈ ਇਹਦੇ ਵੀ ਚੰਗਾ ਲੱਗਿਆ?
ਸੀਮਨ ਚੰਗਾ ਲਵਾਇਆ ਹੋਇਆ ਇਹਦੇ ਵੀ।
ਠੀਕ ਆ, ਦੋਨੇ ਬੈੜਾਂ ਦੇ। ਉਹ ਆਪਾਂ ਡਾਕਟਰ ਨੂੰ ਨੰਬਰ ਪੁੱਛ ਕੇ ਦੱਸ ਦਾਂਗੇ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਕੋਈ ਥਣ ਵੱਧ ਘੱਟ ਭਾਰ ਕੋਈ?
ਨਹੀਂ ਨਹੀਂ, ਇਹ ਚਾਰੇ ਥਣਾਂ ਦੀ ਇੱਕੋ ਜੀ ਆ ਜੀ, ਕੋਈ ਫਰਕ ਧਰਕ ਨਹੀਂ ਕਿਸੇ ਗੱਲ ਦਾ।
ਠੀਕ ਠੀਕ ਹੈ ਗੱਲ, ਇਹ ਰਹੂਗੀ ਸੌ ਦੀ ਸੌ ਕਹਿ ਲਈਏ।
ਹਾਂਜੀ, ਸੌ ਸੌ ਫਰਕ।
ਕਮਾਲ ਆ ਬਾਈ ਇੱਥੋਂ। ਤੇ ਦੁੱਧ ਕਿੰਨਾ ਕੁ ਲੰਮਾ ਟਾਈਮ ਤੋਂ ਚਵਾ ਗਈ?
ਦੁੱਧ ਦਾ ਹੀ ਆਪਾਂ ਆਪ ਹੀ ਛੱਡੀ ਆ ਇਹ, ਦਸ ਕਿਲੋ ਦੇ ਡਰਾਈ ਕਰੀ ਸੀ ਆਪਾਂ ਇਹ ਆਪ।
ਠੀਕ ਹੈ ਗੱਲ, ਦਸ ਲੀਟਰ ਤੋਂ ਲਾਸਟ ਤੇ ਜਾ ਕੇ ਡਰਾਈ ਕੀਤੀ ਆ।
ਹਾਂਜੀ
ਤੇ ਹੱਥੀ ਚਵਾਈ ਤੇ ਨੇ ਬਾਈ ਦੋਨੇ ਬੜਾ ਇਹ?
ਹਾਂਜੀ ਹਾਂਜੀ, ਹੱਥੀਂ ਚੱਲਦੀ ਹੈ ਚਬਾਈ ਆਪਣੀ।
ਠੀਕ ਹੈ ਗੱਲ, ਆ ਗਈਆਂ ਬਾਈ ਕਹਿੰਦਾ ਹੱਥੀ ਚਵਾਈ ਤੇ। ਇਹਦਾ ਪੈਂਤੀ ਕੇਜੀ ਮਿਲਕ ਰਿਕਾਰਡ ਆ ਤੇ ਇੱਕ ਨੰਬਰ ਵਾਲੀ ਜਿਹੜੀ ਤੁਹਾਨੂੰ ਦਿਖਾਈ ਆ ਉਹਦਾ ਹੈਗਾ ਸਤਾਈ ਕੇਜੀ। ਇਹਦਾ ਗੁਰਸੇਵਕ ਰੇਟ ਬਾਈ ਫਿਰ
ਇਹਦਾ ਰੇਟ ਜੀ ਆਪਾਂ ਫੋਨ ਤੇ ਕਰ ਦਿਆਂਗੇ।
ਬਾਹਲਾ ਤਾਂ ਨਹੀਂ ਹੁੰਦਾ?
ਨਹੀਂ ਨਹੀਂ, ਫੋਨ ਤੇ ਰੇਟ ਜਾਇਜ਼ ਰਹੂਗਾ ਜੀ।
ਠੀਕ ਹੈ ਗੱਲ, ਆ ਰੇਟ ਰਹੂਗਾ ਮੰਨ ਲਓ ਕੁਆਲਿਟੀ ਦੇ ਹਿਸਾਬ ਨਾਲ ਜਾਇਜ਼ ਹੀ ਰਹੂਗਾ।
ਹਾਂਜੀ ਹਾਂਜੀ।
ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ ਗਈ। ਨੰਬਰ ਬੋਲ ਦਿਓ ਜੀ।
ਨੰਬਰ ਅਠਾਸੀ ਤਿੰਨ ਸਤੱਤਰ ਜੀ ਤਰਾਨਵੇਂ ਜ਼ੀਰੋ ਜ਼ੀਰੋ ਛੇ, ਤਰਾਨਵੇਂ ਜ਼ੀਰੋ ਜ਼ੀਰੋ ਛੇ ਜੀ।
ਹਾਂਜੀ, ਅਠਾਸੀ ਤਿੰਨ ਸਤੱਤਰ ਤਰਾਨਵੇਂ ਜ਼ੀਰੋ ਜ਼ੀਰੋ ਛੇ ਬਾਈ ਦਾ ਨੰਬਰ ਹੈ। ਪਿੰਡ ਧੂਰਕੋਟ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਰਹੂਗਾ। ਜਿਹੜੇ ਵੀ ਭਰਾ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਉਂਦਾ, ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਨੇੜੇ ਆ ਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।